बड़े बड़े ठंडे कमरों में बैठकर इनके बारे में बातें करें, इनका सिर्फ जन्म शताब्दी ही मनाए या इनके बुतों पर हाथ डाल दे हर बरस। अरे हम काहे नहीं बन सकत?
ਚੰਦਰ, ਅਸੀਂ ਦੇਸ਼ ਭਗਤਾਂ ਦੇ ਰਾਹ ਤੇ ਨਹੀਂ ਚੱਲ ਸਕਦੇ, ਉਹਨਾਂ ਦੇ ਅਧੂਰੇ ਕੰਮ ਪੂਰੇ ਨਹੀਂ ਕਰ ਸਕਦੇ। ਜੇ ਕਰ ਸਕਦੇ ਆ ਤਾਂ ਉਹਨਾਂ ਨੂੰ ਕੈਸ਼ ਕਰ ਸਕਦੇ ਆ, ਉਹਨਾਂ ਦੇ ਨਾਂ ਤੇ ਰਾਜਨੀਤੀ ਕਰ ਸਕਦੇ ਆ, ਉਹਨਾਂ ਦੇ ਨਾਂ ਤੇ ਵੋਟਾਂ ਬਟੋਰ ਸਕਦੇ ਆ। ਕੋਈ ਕਹਿ ਰਿਹਾ ਭਗਤ ਸਿੰਘ ਸ਼ਹੀਦ ਹੀ ਨਹੀਂ ਸੀ, ਤੇ ਕੋਈ ਕਹਿ ਰਿਹਾ ਭਾਰਤ ਰਤਨ ਭਗਤ ਸਿੰਘ ਨੂੰ ਦਿਓ, ਤੇ ਕੋਈ ਕਹਿ ਰਿਹਾ ਭਗਤ ਸਿੰਘ ਲਾਲ ਸੀ, ਨੀਲਾ ਸੀ, ਭਗਵਾ ਸੀ। ਪਰ ਰੱਬ ਦੇ ਵਾਸਤੇ ਭਗਤ ਸਿੰਘ ਨੂੰ ਭਗਤ ਸਿੰਘ ਹੀ ਰਹਿਣ ਦਿਓ, ਭਗਤ ਸਿੰਘ ਰਹਿਣ ਦਿਓ।
ਅਸੀਂ ਅਸੀਂ ਇਹਨਾਂ ਨੂੰ ਧੂਪ ਬੱਤੀ ਕਰ ਸਕਦੇ ਹਾਂ, ਇਬਾਦਤ ਕਰ ਸਕਦੇ ਹਾਂ, ਇਹਨਾਂ ਨੂੰ ਹਾਰ ਪਾ ਸਕਦੇ ਹਾਂ, ਪਰ ਅਸੀਂ ਅਮਲ ਨਹੀਂ ਕਰ ਸਕਦੇ ਉਹਨਾਂ ਦੀ ਕਥਨੀ ਤੇ।
ਅਮਲ ਕਰਨਾ ਬਹੁਤ ਔਖਾ ਹੈ ਬੀ ਆਰ, ਤੇ ਬਾਕੀ ਸਭ ਕੁਝ ਪੂਜਾ ਪਾਠ ਕਰਨੀ ਬਹੁਤ ਸੌਖੀ ਹੈ।
ਕੀ ਗੱਲ ਪੁੱਤਰ ਜਸ਼ਨ, ਨੀਂਦ ਆ ਰਹੀ ਹੈ?
ਨਹੀਂ ਦਾਦੂ ਜੀ, ਨੀਂਦ ਨਹੀਂ ਆ ਰਹੀ।
ਅਸੀਂ ਤਾਂ ਦੇਸ਼ ਭਗਤਾਂ ਬਾਰੇ ਸੋਚ ਸੋਚ ਰਹੇ ਸੀ।
ਕਿੰਨਾ ਸੈਕਰੀਫਾਈਸ ਕੀਤਾ ਉਹਨਾਂ ਕੰਟਰੀ ਲਈ।
ਉਹਨਾਂ ਨੇ ਤਾਂ ਪੁੱਤਰ ਬਹੁਤ ਸੈਕਰੀਫਾਈਸ ਕੀਤਾ ਆਪਣੇ ਹਿੰਦੁਸਤਾਨੀ ਰੂਪੀ ਬਾਗ ਨੂੰ ਸਜਾਉਣ ਲਈ। ਬੜੀ ਮਿਹਨਤ ਨਾਲ ਕੁੰਡ ਸਵਾਰ ਕੇ, ਦਿਲਕਸ਼ ਤੇ ਇੰਨੇ ਸੋਹਣੇ ਫੁੱਲ ਲਗਾ ਕੇ ਬੜੀ ਰੀਝਾਂ ਨਾਲ ਬਣਾਇਆ, ਜਿਸ ਵਿੱਚ ਤਿਤਲੀਆਂ, ਚਿੜੀਆਂ, ਘੁੱਗੀਆਂ, ਪਰ
ਪਰ ਕੀ ਦਾਦੂ?
ਪਰ ਹੁਣ ਇਸ ਬਾਗ ਵਿੱਚ ਕਾਲੇ ਸੱਪ ਅਜਗਰ ਫੁੰਕਾਰੇ ਮਾਰਦੇ ਨੇ, ਅੰਗੂਰ ਦੰਦ ਲੰਗੂਰ ਦੰਦਨਾਂਦੇ ਫਿਰਦੇ ਨੇ, ਕਦੀ ਇਸ ਟਾਹਣੀ ਤੋਂ ਉਸ ਟਾਹਣੀ ਤੇ, ਕਦੀ ਉਸ ਟਾਹਣੀ ਤੋਂ ਇਸ ਟਾਹਣੀ ਤੇ, ਕਦੀ ਕੋਈ ਫੁੱਲ ਤੋੜ ਮਰੋੜ ਦਿੰਦੇ ਨੇ, ਕਦੀ ਕੋਈ ਬੂਟਾ ਤੋੜ ਦਿੰਦੇ ਨੇ। ਮੈਨੂੰ ਤਾਂ ਐਂ ਲੱਗਦਾ ਜਿਵੇਂ ਲੰਗੂਰਾਂ ਦੇ ਹੱਥ ਅੰਗੂਰ ਆ ਗਏ ਹੋਣ।
ਜਾਨਾਂ ਵਾਰ ਕੇ ਜੰਜੀਰਾਂ ਸੀ ਜੋ ਤੋੜੀਆਂ, ਦੇਸ ਵਾਸੀਓ ਕਿਸੇ ਨੇ ਫੇਰ ਜੋੜੀਆਂ। ਜਾਨਾਂ ਵਾਰ ਕੇ ਜੰਜੀਰਾਂ ਸੀ ਜੋ ਤੋੜੀਆਂ, ਦੇਸ ਵਾਸੀਓ ਕਿਸੇ ਨੇ ਫੇਰ ਜੋੜੀਆਂ। ਅਸੀਂ ਬੂਰੇ ਝੋਟੇ ਕੱਢੇ ਮਸਾਂ ਖੇਤ ਚੋਂ, ਸੂਹੇ ਫੁੱਲ ਸੀ ਉਗਾਏ ਕੱਕੀ ਰੇਤ ਚੋਂ।
ਅਸੀਂ ਬੂਰੇ ਝੋਟੇ ਕੱਢੇ ਮਸਾਂ ਖੇਤ ਚੋਂ, ਸੂਹੇ ਫੁੱਲ ਸੀ ਉਗਾਏ ਕੱਕੀ ਰੇਤ ਚੋਂ। ਫੇਰ ਕੰਡਿਆਂ ਨੇ ਕਲੀਆਂ ਮਰੋੜੀਆਂ, ਫੇਰ ਕੰਡਿਆਂ ਨੇ ਕਲੀਆਂ ਮਰੋੜੀਆਂ, ਜਾਨਾਂ ਵਾਰ ਕੇ ਜੰਜੀਰਾਂ ਸੀ ਜੋ ਤੋੜੀਆਂ। ਦੇਸ ਵਾਸੀਓ ਕਿਸੇ ਨੇ ਫੇਰ ਜੋੜੀਆਂ, ਜਾਨਾਂ ਵਾਰ ਕੇ ਜੰਜੀਰਾਂ ਸੀ ਜੋ ਤੋੜੀਆਂ, ਜਾਨਾਂ ਵਾਰ ਕੇ ਜੰਜੀਰਾਂ ਸੀ ਜੋ ਤੋੜੀਆਂ। ਦੇਸ ਵਾਸੀਓ ਕਿਸੇ ਨੇ ਫਿਰ ਜੋੜੀਆਂ, ਦੇਸ ਵਾਸੀਓ ਕਿਸੇ ਨੇ ਫਿਰ ਜੋੜੀਆਂ।
ਹਿਸ਼ ਹਿਸ਼, ਨਾ ਤੋੜੋ ਸਾਰੇ ਫੁੱਲ, ਕਿੰਨੇ ਸੋਹਣੇ ਨੇ, ਹਟਦੇ ਨਹੀਂ। ਹਿਸ਼ ਹਿਸ਼, ਨਾ ਪੁੱਟੋ ਸਾਡੀਆਂ ਅੰਗੂਰਾਂ ਦੀਆਂ ਵੇਲਾਂ, ਸਾਡੇ ਨੇ ਅੰਗੂਰ, ਅਸੀਂ ਖਾਵਾਂਗੇ। ਦੀਦੀ, ਦੀਦੀ ਉੱਠੋ, ਭਜਾਓ ਭਜਾਓ ਇਹਨਾਂ ਲੰਗੂਰਾਂ ਨੂੰ, ਇਹਨਾਂ ਬਾਂਦਰਾਂ ਨੂੰ। ਦੀਦੀ, ਦੀਦੀ ਉੱਠੋ, ਦੀਦੀ ਉੱਠੋ, ਦੀਦੀ
ਕੀ ਹੋਇਆ ਉਹਦੇ? ਉਹਦੇ ਕੀ ਹੋਇਆ?
ਭਜਾਓ ਭਜਾਓ।
ਕਿਹਨੂੰ ਭਜਾਓ? ਕੌਣ ਹੈ? ਕੀ ਹੋਇਆ? ਕਿਤੇ ਸੁਪਨਾ ਤਾਂ ਨਹੀਂ ਵੇਖ ਰਿਹਾ ਸੀਗਾ?
ਹੈ ਸੁਪਨਾ ਹੀ ਹੈ, ਹੈ ਹੈ ਨਹੀਂ, ਹੈ ਸੁਪਨਾ ਹੀ ਸੀ ਸ਼ਾਇਦ।
ਕੀ ਸੀ ਸੁਪਨਾ?
ਹੈ ਦੀਦੀ, ਦੀਦੀ ਮੈਨੂੰ ਨਾ ਐਂ ਲੱਗਿਆ ਜਿਵੇਂ ਨਾ ਆਪਣੇ ਬਾਗ ਬਾਗ 'ਚ ਨਾ ਸੱਪ ਫਿਰਦੇ ਹੋਣ, ਬਾਂਦਰ ਤੇ ਲੰਗੂਰ ਆ ਵੜੇ ਜੋ ਬਾਗ ਨੂੰ ਬ- ਬਰਬਾਦ ਕਰ ਰਹੇ ਨੇ।
ਉਹਦੇ ਤੇਰੇ ਦਿਮਾਗ 'ਚ ਜਾਦੂ ਦੀ ਕਹੀ ਗੱਲਾਂ ਤਾਂ ਨਹੀਂ ਆ ਗਈਆਂ?
ਕਿਹੜੀ ਗੱਲ?
ਉਹੀ ਅੰਗੂਰਾਂ ਲੰਗੂਰਾਂ ਵਾਲੀ।
ਪਰ ਦੀਦੀ, ਜੇ ਆਪਣੇ ਬਾਗ 'ਚ ਸ- ਸੱਚੀਓ ਜਾਨਵਰ ਆ ਵੜੇ, ਫਿਰ ਆਪਾਂ ਉਹਨਾਂ ਨੂੰ ਕੀ ਕਿੱਦਾਂ ਭਜਾਵਾਂਗੇ?
ਸਾਨੂੰ ਕੀ ਲੋੜ ਹੈ ਭਜਾਉਣ ਦੀ?
ਹਾਂ, ਆਪੇ ਭਜਾਉਂਗੇ ਡੈਡੀ ਦਾਦੂ।
ਨਹੀਂ ਬੱਚਿਓ, ਇਹਨਾਂ ਜਾਨਵਰਾਂ ਨੂੰ ਹੁਣ ਤੁਹਾਨੂੰ ਹੀ ਭਜਾਣਾ ਪਊ।
ਤੁਹਾਨੂੰ ਹੀ ਨੱਥ ਪਾਉਣੀ ਪਊ ਇਹਨਾਂ ਨੂੰ।
ਨਹੀਂ ਤਾਂ ਇਹ ਤੁਹਾਡੇ ਘਰ 'ਚ ਵੀ ਆ ਵੜਨਗੇ।
ਕੌਣ?
ਕੌਣ ਹੈ?
ਭਗਤ ਅੰਕਲ।
ਹਾਂ, ਸੁਖਦੇਵ ਅੰਕਲ
ਤੇ ਰਾਜਗੁਰੂ ਅੰਕਲ।
ਤੁਸੀਂ ਸਾਨੂੰ ਕਿਵੇਂ ਜਾਣਦੇ ਹੋ ਬੱਚਿਓ?
ਅਸੀਂ ਤੁਹਾਨੂੰ ਜਾਣਦੇ ਵੀ ਹਾਂ।
ਤੁਸੀਂ ਭਗਤ ਅੰਕਲ, ਤੁਸੀਂ ਅਸੈਂਬਲੀ 'ਚ ਬੰਬ ਸੁੱਟਿਆ ਸੀਗਾ।
ਤੇ ਤੁਸੀਂ ਸੁਖਦੇਵ ਅੰਕਲ।
ਤੇ ਤੁਸੀਂ ਰਾਜਗੁਰੂ ਅੰਕਲ, ਤੁਹਾਨੂੰ ਨੀਂਦ ਬਹੁਤ ਆਉਂਦੀ ਹੈ। ਭਗਤ ਅੰਕਲ ਤੁਹਾਨੂੰ ਸੁੱਤੇ ਹੀ ਰੇਲਵੇ ਸਟੇਸ਼ਨ ਛੱਡ ਆਏ ਸੀਗੇ।
ਕਮਾਲ ਆ ਯਾਰ, ਤੁਸੀਂ ਤਾਂ ਸਾਡੇ ਪੋਤੜਿਆਂ ਤੋਂ ਜਾਣੂ ਹੋ।
ਸਾਨੂੰ ਸਾਡੇ ਦਾਦੂ ਦਾ ਚੰਦਰ ਅੰਕਲ ਦੱਸਿਆ।
ਕੀ ਦੱਸਿਆ ਸਾਡੇ ਬਾਰੇ?
ਇਹੀ ਕਿ ਤੁਸੀਂ ਇੰਡੀਆ ਨੂੰ ਆਜ਼ਾਦ ਕਰਾਇਆ ਹੈ।
ਹੋਰ ਕੀ ਦੱਸਿਆ ਬੱਚਿਓ?
ਤੁਸੀਂ ਸਾਡੇ ਸੁੱਖ ਆਰਾਮ ਵਾਸਤੇ ਖੁਦ ਤਕਲੀਫਾਂ ਸਹੀਆਂ, ਦੁੱਖ ਝੇਲੇ,
ਹੋਰ ਹੋਰ
ਆਪਣੀਆਂ ਜਾਨਾਂ ਤੱਕ ਵਾਰ ਦਿੱਤੀਆਂ।
ਸਾਡੇ ਦਾਦੂ ਕਹਿੰਦੇ ਨੇ ਹਿੰਦੁਸਤਾਨ ਇੱਕ ਖੂਬਸੂਰਤ ਬਾਗ ਹੈ ਜਿਸ ਜਿਸ ਵਿੱਚ ਸੋਹਣੇ ਸੋਹਣੇ ਫੁੱਲ ਨੇ, ਬੇਲ ਬੂਟੇ ਨੇ ਤੇ ਪੰਛੀ ਨੇ।
ਪਰ ਅੰਕਲ, ਇੱਕ ਪ੍ਰੋਬਲਮ ਹੋ ਗਈ।
ਕੀ ਬੱਚਿਓ?
ਦਾਦੂ ਕਹਿੰਦੇ ਨੇ ਬਾਗ 'ਚ ਹੁਣ ਬਾਂਦਰ ਤੇ ਲੰਗੂਰ ਆ ਵੜੇ ਨੇ, ਜੋ ਬਾਗ ਨੂੰ ਬਰਬਾਦ ਕਰ ਰਹੇ ਨੇ।
ਇਸ ਬਾਗ 'ਚ ਬਾਂਦਰ ਤੇ ਲੰਗੂਰ ਸਾਡੇ ਵੇਲੇ ਵੀ ਸੀ ਬੱਚਿਓ। ਸਾਡੇ ਵੇਲੇ ਵੀ ਕਾਲੇ ਨਾਗ ਸ਼ੂਕਦੇ ਸੀ।
ਇਹ ਜਾਨਵਰ ਫੁੱਲ ਬੂਟੇ ਤੋੜ ਮਰੋੜ ਹੀ ਨਹੀਂ ਰਹੇ।
ਜੜੀ ਤੇਲ ਵੀ ਦੇ ਰਹੇ ਨੇ ਤਾਂ ਕਿ ਇਸ ਖੂਬਸੂਰਤ ਬਾਗ ਵਿੱਚ ਕੋਈ ਫੁੱਲ ਹੀ ਨਾ ਟਹਿਕ ਸਕੇ।
ਤਾਂ ਜੋ ਇਸ ਬਾਗ ਵਿੱਚ ਕੋਈ ਮਹਿਕ ਹੀ ਨਾ ਰਹੇ, ਕੋਈ ਖੁਸ਼ਬੂ ਨਾ ਰਵੇ, ਕੋਈ ਸੁਗੰਧੀ ਨਾ ਰਵੇ। ਪਹਿਲੀ ਗੱਲ ਤਾਂ ਇਸ ਬਾਗ ਵਿੱਚ ਕੋਈ ਫੁੱਲ ਹੀ ਨਾ ਰਹੇ, ਜੇ ਹੋਵੇ ਵੀ ਤਾਂ ਉਹ ਵੀ ਸਿਰਫ ਕਾਗਜ਼ੀ ਫੁੱਲ।
ਪਰ ਪਰ ਉਹ ਕਿਵੇਂ ਭਗਤ ਅੰਕਲ?
ਸਾਡੇ ਅਮੀਰ ਵਿਰਸੇ ਤੇ ਸੱਭਿਆਚਾਰ ਨੂੰ ਤਬਾਹ ਕਰਕੇ। ਗੁਣਾਂ ਦੇ ਵਿਰਸੇ ਦੀ ਤਬਾਹੀ ਸਾਨੂੰ ਬਲਹੀਨ ਕਰਦੀ ਹੈ।
ਤੁਹਾਡੀ
ਗੁਰੂ ਤੇਗ ਬਹਾਦਰ ਨੇ ਸ਼ਹਾਦਤ ਤੋਂ ਪਹਿਲਾਂ ਕਿਹਾ ਸੀ, ਬਲ ਹੁਆ ਬੰਧਨ ਛੂਟੇ। ਮਨੁੱਖ ਨੂੰ ਆਪਣੇ ਵਿਚਾਰ, ਮਨ ਤੇ ਦਲੀਲ ਬਲਵਾਨ ਰੱਖਣੇ ਚਾਹੀਦੇ ਨੇ।
ਤੁਹਾਡੀ ਲੜਾਈ ਸਾਡੀ ਲੜਾਈ ਨਾਲੋਂ ਵੱਧ ਔਖੀ ਆ ਬੱਚਿਓ।
ਪਰ ਅਸੀਂ
ਇਹ ਜੰਗ ਤਾਂ ਹੁਣ ਤੁਹਾਨੂੰ ਹੀ ਲੜਨੀ ਪੈਣੀ ਹੈ ਬੱਚਿਓ।
ਪਰ ਮੈਂ ਤਾਂ ਉਹਦੇ ਆ ਭਗਤ ਸਿੰਘ, ਰਾਜਗੁਰੂ, ਸੁਖਦੇਵ ਨਹੀਂ ਨਾ ਮੈਂ।
ਤੇ ਮੈਂ ਸਿਰਫ ਜਸ਼ਨਜੀਤ ਹਾਂ, ਨਾ ਮੈਂ ਦੁਰਗਾ ਭਾਬੀ ਤੇ ਨਾ ਮੈਂ ਝਾਂਸੀ ਦੀ ਰਾਣੀ।
ਤੂੰ ਬਣ ਸਕਦਾ ਰਾਜਗੁਰੂ।
ਮੈਂ
ਤੂੰ ਬਣ ਸਕਦਾ ਹੈ ਸੁਖਦੇਵ ਆਜ਼ਾਦ।
ਮੈਂ
ਤੂੰ ਬਣ ਸਕਦੀ ਏ ਦੁਰਗਾ ਭਾਬੀ, ਝਾਂਸੀ ਦੀ ਰਾਣੀ।
ਮੈਂ
ਹਾਂ ਹਾਂ, ਤੁਹਾਨੂੰ ਬਣਨਾ ਹੀ ਪਵੇਗਾ, ਨਹੀਂ ਤਾਂ ਇਹ ਬਾਗ।
ਨਹੀਂ, ਅਸੀਂ ਹਿਫਾਜ਼ਤ ਕਰਾਂਗੇ ਬਾਗ ਦੀ।
ਅਸੀਂ ਆਪਣੇ ਬਾਗ ਚੋਂ ਸੱਪਾਂ ਨੂੰ, ਲੰਗੂਰਾਂ ਨੂੰ, ਬਾਂਦਰਾਂ ਨੂੰ ਭਜਾ ਦੇਵਾਂਗੇ।
ਮੈਂ ਬਣੂੰਗੀ ਝਾਂਸੀ ਦੀ ਰਾਣੀ।
ਮੈਂ ਬਣੂੰਗਾ ਆਜ਼ਾਦ ਸੁਖਦੇਵ।
ਮੈਂ ਬਣੂੰਗੀ ਦੁਰਗਾ ਭਾਬੀ।
ਮੈਂ ਹਾਂ, ਮੈਂ ਹਾਂ, ਮੈਂ ਹਾਂ ਰਾਜਗੁਰੂ ਸੁਖਦੇਵ।
ਮੈਂ ਹਾਂ, ਮੈਂ ਹਾਂ, ਮੈਂ ਹਾਂ ਦੁਰਗਾ ਭਾਬੀ, ਝਾਂਸੀ ਦੀ ਰਾਣੀ।
ਮੈਂ ਹਾਂ ਭਗਤ ਸਿੰਘ ਸੁਖਦੇਵ। ਹਾਂ, ਮੈਂ ਹਾਂ ਭਗਤ ਸਿੰਘ, ਮੈਂ ਹਾਂ ਭਗਤ ਸਿੰਘ, ਮੈਂ ਹਾਂ ਭਗਤ, ਮੈਂ ਹਾਂ ਸਰਦਾਰ।
ਸਮੇਂ ਦੀ ਲੋੜ ਹੈ ਦੁਰਗਾ, ਤੂੰ ਅਵਤਾਰ ਬਣ ਜਾਣਾ। ਸਮੇਂ ਦੀ ਲੋੜ ਹੈ ਦੁਰਗਾ, ਤੂੰ ਅਵਤਾਰ ਬਣ ਜਾਣਾ। ਵਤਨ ਦੇ ਵਾਸਤੇ ਮੈਂ ਆ ਵਤਨ ਦੇ ਵਾਸਤੇ ਮੈਂ ਭਗਤ ਸਿੰਘ ਸਰਦਾਰ ਬਣ ਜਾਣਾ, ਭਗਤ ਸਿੰਘ ਸਰਦਾਰ ਬਣ ਜਾਣਾ, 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 ਸਰਦਾਰ ਬਣ ਜਾਣਾ।
ਇਹ ਸੀ ਨਾਟਕ ਸਰਦਾਰ। ਸਮਾਂ ਦਿੱਤਾ। ਹੁਣ ਜਾਣ ਪਹਿਚਾਣ ਪਹਿਲਾਂ ਪਾਤਰਾਂ ਨਾਲ। ਸੰਗੀਤ, ਪਹਿਲਾਂ ਗੀਤਾਂ ਦੀ ਗੱਲ ਕਰੀਏ ਤੇ ਇਸ ਨਾਟਕ ਦੇ ਗੀਤ ਲਿਖੇ ਸੀ ਜਸਵਿੰਦਰ ਨੇ, ਉਹ ਕਿਸੇ ਕਾਰਨ ਪਹੁੰਚ ਨਹੀਂ ਸਕੇ। ਇਹਦਾ ਸੰਗੀਤ ਯੂਨਿਸ ਗਿੱਲ ਦਾ ਸੀ, ਯੂਨਿਸ ਗਿੱਲ। ਗੀਤ ਤੇ ਸੰਗੀਤ ਯੂਨਿਸ ਗਿੱਲ ਦਾ। ਜਿਹੜਾ ਅੱਜ ਦਾ ਪਰਿਵਾਰ, ਜਿਹੜੇ ਅੱਜ ਦੀ ਪਰਿਵਾਰ ਸੀ, ਉਹਦੇ ਮੁਖੀ ਸੀ ਪ੍ਰਕਾਸ਼ ਸਿੰਘ ਲਖਵਿੰਦਰ, ਉਹਨਾਂ ਦਾ ਬੇਟਾ ਭਗਤ ਰਾਜ ਸੰਜੀਵ ਦੀਵਾਨ, ਉਹਨਾਂ ਦੀ ਨੂੰਹ ਮਨੀਸ਼ਾ ਭੱਲਾ, ਗੁਰਦੀਪ ਕੌਰ, ਬੱਚੇ ਪ੍ਰਿਆ ਪ੍ਰਿਆ ਰਾਜ, ਰਿਸ਼ਮ ਰਾਜ, ਨੌਕਰ ਚੰਦਰ Sanjeevan Singh, ਢਾਬੇ ਵਾਲਾ ਕਾਲੂ ਰਾਮ, ਕੁਲਦੀਪ ਸਿੰਘ, ਇਹਦਾ ਨੌਕਰ ਰਿਕਤ ਰਿਤਿਕ, ਸ਼ਿਵ ਵਰਮਾ, ਸੰਦੀਪ ਵਰਮਾ, ਚੰਦਰ ਸ਼ੇਖਰ ਤੇ ਫਰਿੰਦਰ ਦਾ ਦੋ ਭੂਮਿਕਾਵਾਂ ਮੁਕੇਸ਼, ਸੁਖਦੇਵ, ਗੁਰਪ੍ਰੀਤ ਸਿੰਘ, ਰਾਜਗੁਰੂ ਅਨਿਲ ਮਸੀਹ, ਰਕੇਸ਼ ਆਰੀਅਨ ਇਹਨਾਂ ਕੀਤਾ ਸੀ ਜੀ ਰਾਜਾ ਰਾਮ ਸ਼ਾਸਤਰੀ ਜੀ ਦਾ ਕਰੈਕਟਰ, ਭਗਤ ਸਿੰਘ ਭੁਵਨ ਆਜ਼ਾਦ।
ਤਾਂ ਥ੍ਰੀ ਇਹ ਗਾਇਕ ਸੀ ਇਸ ਉਹਦੇ ਰੋਸ਼ਨੀ ਤੇ ਜਸਪਾਲ ਸਿੰਘ। ਇਹਦਾ ਪਹਿਰਾ ਮੇਕਅਪ ਕੀਤਾ ਸੀ ਸੰਦੀਪ ਵਰਮਾ ਨੇ, ਸੈੱਟ ਸੈੱਟ ਕੀਤਾ ਸੀ ਲਖਵਿੰਦਰ, ਕਾਸਟਿਊਮ ਸੰਜੀਵ ਦੀਵਾਨ, ਇਹਦੀ ਡਿਜ਼ਾਈਨਿੰਗ ਸੀ ਰਣਜੀਵਨ ਦੀ। ਹਾਂ, ਲਾਈਟ ਦਾ ਅਸਿਸਟ ਕੀਤਾ ਜਸਪਾਲ ਜੀ ਨੇ ਓਮੀ। ਇਹਦੇ ਨਾਟਕ ਦੇ ਸਹਿ ਨਿਰਦੇਸ਼ਕ ਸਾਹਿਬ ਸਤਵਿੰਦਰ, ਉਹ ਕਿਸੇ ਕਾਰਨ ਆ ਨਹੀਂ ਸਕੇ। ਤੇ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਅੱਜ ਦੇ chief guest doctor R P Bamba ji,
ਤੂੰ ਫੜ ਲਾ ਮਾਈਕ, ਫੜ ਲਾ।
ਤੇ ਇਸ ਨਾਟਕ ਦੇ ਲੇਖਕ ਤੇ ਨਿਰਦੇਸ਼ਕ Sanjeevan Singh. ਸਾਡੇ ਅੱਜ ਦੇ ਮੁੱਖ ਮਹਿਮਾਨ ਆਰ ਪੀ ਬਾਂਬਾ ਜੀ ਨੂੰ ਮੈਂ ਬੇਨਤੀ ਕਰੂੰਗਾ ਕਿ ਮੰਚ ਤੇ ਆਉਣ। ਕ੍ਰਿਸ਼ਨ ਲਾਲ ਸੈਣੀ, ਅਸ਼ੋਕ ਬਜੇੜੀ ਹੋਣੀ ਲੈ ਕੇ ਆਉਣਗੇ, ਆਪਣਾ ਪਿਆਰਾ ਸਿੰਘ ਜੀ, ਵੜੈਚ ਸਾਹਿਬ, ਪ੍ਰੋਫੈਸਰ ਜਗਮੋਹਨ ਇਹ ਮੰਚ ਤੇ ਆਉਣਗੇ ਤੇ ਐਡਵੋਕੇਟ ਚੀਮਾ, ਸੰਤੋਖ ਸਿੰਘ ਧੀਰ, ਜੇ ਸਿਹਤ ਆਗਿਆ ਦਿੰਦੀ ਹੈ ਪਲੀਜ਼ ਆਓ। ਬਸ ਦੋਸਤੋ ਥੋੜੀ ਜਿਹੀ ਗੱਲ ਹੋਰ ਹੈ, ਕਿਉਂਕਿ ਸਾਡੇ ਦਰਮਿਆਨ ਭਗਤ ਸਿੰਘ ਦੇ ਭਾਂਜਾ ਜੀ ਨੇ, ਉਹ ਆਪਣੀ ਗੱਲ ਜਿਹੜੀ ਹੈ, ਕਿਉਂਕਿ ਕਈ ਗਲਤੀਆਂ ਹੋ ਸਕਦੀਆਂ ਇਸ ਪ੍ਰੋਡਕਸ਼ਨ 'ਚ, ਕੁਝ ਵੀ ਹੋ ਸਕਦਾ ਹੈ, ਇਹ ਜਿਹੜੀ ਇਹਨਾਂ ਦਾ ਜਿਹੜਾ ਫੈਸਲਾ ਕਾਫੀ ਵਜ਼ਨ ਰੱਖੇਗਾ। ਬਾਬਾ ਸਾਹਿਬ ਕੁਛ ਕੁਝ ਸ਼ਬਦ ਬਾਬਾ ਸਾਹਿਬ ਇਸ ਮੰਚਣ ਬਾਰੇ ਆਪਣੀ ਰਾਏ ਦੱਸਣਗੇ। ਬਾਬਾ ਸਾਹਿਬ।
ਸਾਹਿਬ, ਰਾਜ ਸਾਹਿਬ, ਜਗਮੋਹਨ ਸਿੰਘ ਜੀ, ਸੰਜੀਵਨ ਜੀ, ਰਣਜੀਵਨ ਜੀ ਤੇ ਸਾਥੀਓ, ਮੈਂ ਬੜਾ ਧੰਨਵਾਦੀ ਹਾਂ ਸਰਗੀ ਕਲਾ ਕੇਂਦਰ ਦਾ, ਜਿਨ੍ਹਾਂ ਨੇ ਅੱਜ ਮੌਕਾ ਦਿੱਤਾ ਸਾਨੂੰ ਇਸ ਦੇਖਣ ਦਾ, ਐਨੇ ਪਾਵਰਫੁਲ ਨਾਟਕ ਦਾ, ਜਿਹਦਾ ਕਿ ਮੈਸੇਜ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਮੇਰਾ ਖਿਆਲ ਉਮੀਦ ਹੈ ਕਿ ਪਹੁੰਚੇਗਾ ਕਿ ਜਦੋਂ ਤੱਕ ਐਕਸਪਲੋਇਟੇਸ਼ਨ ਹੈਗੀ ਹੈ ਇੱਕ ਕੌਮ ਦੇ ਕੌਮ ਦੇ ਅਗੇਂਸਟ, ਫਿਰਕੇ ਦੇ ਫਿਰਕੇ ਦੇ ਖਿਲਾਫ, ਮਨੁੱਖ ਦੇ ਮਨੁੱਖ ਦੇ ਮਨੁੱਖ ਦੇ ਖਿਲਾਫ, ਉਦੋਂ ਤੱਕ ਭਗਤ ਸਿੰਘ, ਰਾਜਗੁਰੂ, ਸੁਖਦੇਵ ਉਹਨਾਂ ਦਾ ਕੰਮ ਖਤਮ ਨਹੀਂ ਹੋਇਆ। ਇਹ ਕੰਮ ਖਤਮ ਕਰਨ ਵਾਸਤੇ ਨਵੀਂ ਪੀੜ੍ਹੀ ਇਹ ਦੇਖੇਗੀ ਕਿ ਹਰ ਤਰ੍ਹਾਂ ਦੀ ਲੁੱਟ, ਹਰ ਤਰ੍ਹਾਂ ਦੀ ਐਕਸਪਲੋਇਟੇਸ਼ਨ ਕਦੋਂ ਖਤਮ ਹੁੰਦੀ ਹੈ। ਔਰ ਇਹ ਚੀਜ਼, ਇਹ ਮੈਸੇਜ ਇਸ ਨਾਟਕ ਨੇ ਤੁਹਾਨੂੰ ਬੜੇ ਜ਼ੋਰਦਾਰ ਤਰੀਕੇ ਨਾਲ ਦਿਖਾਇਆ, ਨਾਲ ਹੀ ਦਿਖਾਇਆ ਕਿ ਵ- ਵੱਡੇ ਮਨੁੱਖ ਜਿਹੜੇ ਹੁੰਦੇ ਨੇ, ਉਹ ਆਮ ਮਨੁੱਖ ਵੀ ਹੁੰਦੇ ਨੇ। ਸੋ ਇਸ ਕਰਕੇ ਅਸੀਂ ਆਮ ਲੋਕ ਹਾਂ, ਜਾਂ ਬੱਚੇ ਸਾਡੇ ਆਮ ਨੇ ਲੋਕ ਨੇ, ਇਹਦਾ ਮਤਲਬ ਇਹ ਨਹੀਂ ਕਿ ਉਹ ਵੀ ਆਪਣੇ ਜ਼ਿੰਮੇਵਾਰੀ ਤੋਂ ਦੂਰ ਰਹਿਣਗੇ। ਉਹ ਵੀ ਉਹ ਚੀਜ਼ਾਂ ਨਹੀਂ ਕਰ ਸਕਦੇ ਜਿਹੜੇ ਕਿ ਸਾਡੇ ਸ਼ਹੀਦਾਂ ਨੇ ਅੱਗੇ ਕੀਤੀਆਂ ਸਨ। ਸੰਜੀਵਨ ਜੀ, ਸੰਜੀਵਨ ਜੀ ਲੇਖਕ, ਤੁਹਾਡਾ ਸਾਡਾ ਬਹੁਤ ਬਹੁਤ ਸ਼ੁਕਰੀਆ ਹੈ ਕਿ ਤੁਸੀਂ ਸਾਡੇ ਸਾਨੂੰ ਮੌਕਾ ਦਿੱਤਾ ਐਸੇ ਨਾਟਕ ਦੇਖਣ ਦਾ। ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ ਬਾਬਾ ਸਾਹਿਬ। ਮੈਂ ਬੇਨਤੀ ਕਰੂੰਗਾ ਪ੍ਰੋਫੈਸਰ ਜਗਮੋਹਨ ਜੀ ਨੂੰ, ਉਹ ਨਾਟਕ ਬਾਰੇ ਕੁਛ ਸ਼ਬਦ। ਜਗਮੋਹਨ ਸਾਹਿਬ।
ਅੰਬਾ ਸਾਹਿਬ, ਧੀਰ ਸਾਹਿਬ, ਪ੍ਰੋਫੈਸਰ ਪ੍ਰੋਫੈਸਰ ਕਹਾਂ ਕਿ ਵਕੀਲ ਪ੍ਰੋਫੈਸਰ ਬਲਿੰਦਰਜੀਤ ਸਿੰਘ ਹੀ ਬੜਾ ਹੈ ਭਾਜੀ ਹੈ ਰਜਿੰਦਰ, ਅਹ ਮੈਨੂੰ ਬਹੁਤ ਖੁਸ਼ੀ ਹੈ ਔਰ ਮੈਂ ਪਿਛਲੇ ਕੁਝ ਸਮੇਂ ਤੋਂ ਦੇਖ ਰਿਹਾ ਕਿ ਜਿਹੜਾ ਪਹਿਲਾਂ ਅਸੀਂ ਭਗਤ ਸਿੰਘ ਨੂੰ ਡਰਾਉਣਾ ਬਣਾ ਕੇ ਚੌਂਕ 'ਚ ਖੜਾ ਕਰਦੇ ਸੀ, ਉਹਦੇ ਹੱਥ 'ਚ ਪਿਸਤੌਲ ਫੜਾਤਾ ਤਾਂ ਕਿ ਗਾਂਹ ਬੱਚੇ ਡਰਨ, ਔਰ ਉਹਦੇ ਤੋਂ ਕਹਾਵਤ ਬਣ ਗਈ ਕਿ ਭਗਤ ਸਿੰਘ ਦੂਜੇ ਦੇ ਘਰ ਹੋਣਾ ਚਾਹੀਦਾ, ਮੇਰੇ ਘਰ ਨਹੀਂ ਹੋਣਾ ਚਾਹੀਦਾ।
ਨਹੀਂ ਭਾਜੀ।
ਪਿਛਲੇ ਕੁਝ ਸਮੇਂ ਤੋਂ ਅਸੀਂ ਭਗਤ ਸਿੰਘ ਨੂੰ ਘਰ ਲੈ ਕੇ ਆ ਰਹੇ ਹਾਂ। ਮੈਂ ਦੋ ਤਿੰਨ ਚੀਜ਼ਾਂ ਨੋਟ ਕੀਤੀਆਂ ਔਰ ਇਹ ਬਹੁਤ ਚੰਗਾ ਸ਼ਗਨ ਹੈ ਕਿ ਸਾਡੇ ਜਿਹੜੇ ਬਜ਼ੁਰਗ ਨੇ, ਸਾਡੇ ਤੋਂ ਜਿਹੜੇ ਪਹਿਲਾਂ ਜਿਨ੍ਹਾਂ ਨੇ ਕੁਝ ਚਿੱਤਰਿਆ, ਕੁਝ ਆਪਣੀ ਜ਼ਿੰਦਗੀ ਦਾ ਰਾਜ ਲਗਾਇਆ।